ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇਹ ਤੇਰਾ ਬਲਾਕ?
ਆਪ ਜੀ ਦਾ ਨਿੱਘਾ ਸਵਾਗਤ।
ਸਤਿ ਸ਼੍ਰੀ ਅਕਾਲ। ਹਰ ਇੱਕ ਨੂੰ ਚਾਹੀਦਾ।
Bluetooth.
ਸ਼ਾਬਾਸ਼। Very very good, very good.
ਪਾਪਾ ਜੀ, ਆ ਜਾਓ ਇੱਧਰ ਆਓ।
ਪਰਮਿੰਦਰ ਮੈਡਮ, ਆ ਜਾਓ।
ਆ ਜਾਓ। ਕੋਈ ਫੋਟੋ ਖਿਚਾ ਤੁਹਾਡੇ ਦੇ, ਤੁਸੀਂ ਬੜੇ ਹੋ ਜਾਓ।
ਚਲ ਕੋਈ ਨਾ, ਉਹ ਦੇ।
ਹੁਣੇ ਨੋਟ ਕਰਾ ਦਿਓ।
ਐਮਐਲਏ ਸਾਹਿਬ ਸ਼੍ਰੀਮਤੀ ਇੰਦਰਜੀਤ ਕੌਰ ਮਾਨ ਜੀ, ਉਹਨਾਂ ਦਾ ਸਾਥ ਮਿਲਦਾ ਹੈ। ਸਾਡੇ ਸ਼੍ਰੀ ਸੁਖਪਾਲ ਸਿੰਘ ਡੀਐਸਪੀ, ਉਹਨਾਂ ਦੇ ਨਾਲ ਬਲਜਿੰਦਰ ਸਿੰਘ ਐਸਐਚਓ ਨਕੋਦਰ ਦੇ ਨਾਲ ਹੋਰ ਪਿੰਡਾਂ ਤੋਂ ਵੀ ਆਏ ਹੋਏ ਸਾਰੇ ਪਤਵੰਤੇ ਸੱਜਣ, ਮਾਂ ਬਾਪ, ਸਭ ਦਾ ਇਸ ਸਭਾ ਦੇ ਵਿੱਚ ਬਹੁਤ ਬਹੁਤ welcome ਆ ਜੀ, ਸਵਾਗਤ ਆ। ਮੈਂ ਦੋ ਕੁ ਲਾਈਨਾਂ ਕਹੂੰਗੀ। ਅੱਜ ਕੋਈ ਆਇਆ ਸਾਡੇ ਵੇਹੜੇ ਹੋ ਗਿਆ ਰਹਿੰਦਾ ਠੀਕ ਹੈ ਇਹ ਸਰ ਠੀਕ ਹੈ। ਅਗੇਨ ਸਕੂਲ ਸੋ ਮੈਂ ਉਹਨਾਂ ਦਾ ਮਾਨ ਸਨਮਾਨ ਕਰ ਸਰਪੰਚ ਸਾਹਿਬਾਨ ਪਲੀਜ਼ ਉਹ ਆਪਣੀ ਸਟੇਜ ਤੇ ਆ ਜਾਣ। ਪਤਵੰਤ ਸੋ ਸੋ ਮੈਡਮ ਉਹਨਾਂ ਦੇ ਹੱਥ ਨੰਬਰ ਲੈ ਕੇ ਬੱਚੀ ਨੇ ਅੱਗੇ ਨੈਕਸਟ ਥਰਡ ਬੱਚਾ ਹੈ ਜਸਲੀਨ, ਛਿਹੱਤਰ ਪਰਸੈਂਟ ਨੰਬਰ ਲੈ ਕੇ ਗਿਆ। ਜਸਕਰਨ, ਜਸਕਰਨ ਖੀਵੇ ਸਕੂਲ ਤੋਂ ਲੜਕਾ ਜਸਕਰਨ, ਇਹ ਬੱਚਾ ਥਰਡ ਪੋਜੀਸ਼ਨ ਤੇ ਆਪਣਾ ਮੈਮ ਹੁਣਾਂ ਦੇ ਨਾਲ ਆਪਣੇ ਸਕੂਲ ਦੇ ਸਟਾਫ ਦਾ ਇੱਕ ਫੋਟੋ, ਇੱਕ ਪਿਕ, ਇੱਕ ਯਾਦਗਾਰੀ, ਜਿਹੜੀ ਇੱਕ ਯਾਦਗਾਰ ਅਸੀਂ ਰੱਖਣਾ ਚਾਹੁੰਦੇ ਹਾਂ।
ਅੱਜ ਐਜੂਕੇਸ਼ਨ ਦੀ ਗੱਲ ਹੋ ਰਹੀ ਹੈ, ਐਜੂਕੇਸ਼ਨ ਵਾਸਤੇ ਆਪਾਂ ਗਏ ਹਾਂ, ਤੇ ਇਸ ਕਰਕੇ ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਜੀ। ਔਰ ਅਧਿਆਪਕ ਅਤੇ ਸਰ ਦੋਵੇਂ ਇੱਕੋ ਜਿਹੇ ਹੁੰਦੇ ਹਨ।
ਸਾਬਕਾ ਪੰਚ
ਖੁਸ਼ ਹੈ ਜਿਹਨਾਂ ਨੂੰ ਐਜੂਕੇਸ਼ਨ ਦੇ ਬਾਰੇ ਪਤਾ ਹੈ, ਉਹ ਜੀ। ਤੇ ਇਸੇ ਤਰ੍ਹਾਂ ਅ, ਸ਼੍ਰੀ ਰਜਨੀਸ਼ ਗੌਤਮ ਜੀ, ਆਪ ਜੀ ਨੂੰ ਵੀ ਸਨਮਾਨ ਹੈ।
ਐਸਡੀ ਸਾਹਿਬ ਆਪ ਜੀ ਬਹੁਤ ਬਹੁਤ ਧੰਨਵਾਦ। ਦੀ ਭਾਸ਼ਾ, ਇਹਨਾਂ ਦੀ ਲੈਂਗੁਏਜ, ਇਹਨਾਂ ਦੇ ਇਹਨਾਂ ਦੇ ਰੁਤਬੇ ਤੋਂ। ਰਸ਼ਪਾਲ ਕੌਰ ਜੀ, ਸਾਡੇ ਐਸਡੀ ਸਾਹਿਬ ਔਰ ਇਹਨਾਂ ਦੇ ਨਾਲ ਇਹਨਾਂ
ਹਾਂਜੀ ਮੈਮ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈਗਾ, ਅੱਜ ਵੀ ਪਿੰਡ ਪਿੰਡ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਪੰਜਾਬ ਦੀ ਸਿੱਖਿਆ ਕ੍ਰਾਂਤੀ ਅ, ਜਿਹੜੀ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੈ, ਇਹ ਪਿਛਲੇ ਤਿੰਨ ਸਾਲਾਂ ਦੀ ਮਿਹਨਤ ਦਾ ਨਤੀਜਾ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਅ, ਅ, ਆਪਣਾ ਗਰੰਟੀ ਦਿੱਤੀ ਸੀ ਕਿ ਸਿੱਖਿਆ ਦਾ ਜਿਹੜਾ ਪੱਧਰ ਹੈ ਉਹਨੂੰ ਵਰਲਡ ਲੈਵਲ ਦਾ ਬਣਾਇਆ ਜਾਊਗਾ, ਉਹਦੇ ਤੇ ਬਖੂਬੀ ਕੰਮ ਹੋਇਆ ਪਿਛਲੇ ਤਿੰਨ ਸਾਲ। ਔਰ ਹੁਣ ਅਸੀਂ ਅ, ਹੋਰ ਅੱਗੇ ਵਧਦੇ ਹੋਏ ਜਿੰਨੇ ਕੰਮ ਕੀਤੇ ਹੋਏ ਨੇ, ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਦਾ ਸਾਰਾ ਅ, ਰੱਖ ਰਖਾਵ ਦੇਖ ਰਹੇ ਹਾਂ। ਜਿਹੜੀਆਂ ਬਿਲਡਿੰਗਾਂ ਬਣੀਆਂ ਉਹਨਾਂ ਦਾ ਉਦਘਾਟਨ ਕਰ ਰਹੇ ਹਾਂ, ਜਿਹੜੀਆਂ ਚਾਰ ਦੀਵਾਰੀਆਂ ਬਣੀਆਂ ਉਹਨਾਂ ਦਾ ਉਦਘਾਟਨ ਕੀਤਾ ਜਾ ਰਿਹਾ, ਜਿਹੜੀਆਂ ਲੈਬ ਬਣੀਆਂ ਨੇ, ਬਹੁਤ ਬਹੁਤ ਹੀ ਸੁੰਦਰ ਲੈਬ ਜਿਹੜੀਆਂ ਨੇ, ਬਹੁਤ ਕੀਮਤੀ, ਜਿਹੜੀਆਂ ਦੁਨੀਆ ਨਾਲ ਮੁਕਾਬਲਾ ਕਰਨ ਵਾਲੇ ਇੰਸਟਰੂਮੈਂਟ ਨੇ ਉੱਥੇ, ਉਹਨਾਂ ਦਾ ਕੀਤਾ ਜਾ ਰਿਹਾ ਲਾਇਬ੍ਰੇਰੀਆਂ ਦੇ ਰੱਖ ਰਖਾਵ ਵਾਸਤੇ। ਅ, ਔਰ ਬਹੁਤਾ ਜਿਹੜਾ ਅ, ਚਾਰ ਦੀਵਾਰੀਆਂ ਦਾ ਮਸਲਾ ਸੀ, ਤਕਰੀਬਨ ਤਕਰੀਬਨ ਪੰਜਾਬ ਦੀਆਂ ਸਾਰੀਆਂ ਅ, ਸਕੂਲਾਂ ਦੀਆਂ ਚਾਰ ਦੀਵਾਰੀਆਂ ਜਿਹੜੀਆਂ ਉਹ ਹੋ ਗਈਆਂ ਔਰ ਟੀਚਰਸ ਠੀਕ ਠਾਕ ਸੈਟੀਸਫਾਈਡ ਟੀਚਰ ਨੇ ਹੁਣ ਸਕੂਲਾਂ ਦੇ ਵਿੱਚ। ਵੀਹ ਹਜ਼ਾਰ ਨਵਾਂ ਟੀਚਰ ਦੀ ਭਰਤੀ ਦੇ ਨਾਲ ਨਾਲ ਬਾਰਾਂ ਹਜ਼ਾਰ ਸੱਤ ਸੌ ਜਿਹੜਾ ਉਹ ਕੱਚਾ ਮੁਲਾਜ਼ਮ ਪੱਕਾ ਕੀਤਾ, ਉਹ ਵੀ ਹੁਣ ਅ, ਸਕੂਲਾਂ ਦੇ ਵਿੱਚ ਆਪਣੀਆਂ ਸੇਵਾਵਾਂ ਬਖੂਬੀ ਨਿਭਾ ਰਿਹਾ। ਇਹ ਸਾਰਾ ਅ, ਜਿਹੜਾ ਨਾ ਉਹ ਸਕੂਲਾਂ ਦੇ ਵਿੱਚ ਜਾ ਕੇ ਦੇਖਣਾ ਬਣਦਾ ਸੀ, ਕਿਉਂਕਿ ਇਹ ਵੀ ਇੱਕ ਇਤਿਹਾਸਕ ਕੰਮ ਹੋ ਰਿਹਾ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਮੰਤਰੀ, ਵਿਧਾਇਕ ਜਿਹੜੇ ਆਪ ਪਹੁੰਚ ਕੇ ਉੱਥੋਂ ਦਾ ਸਾਰੇ ਪ੍ਰਬੰਧ ਵੀ ਦੇਖ ਰਹੇ ਆ ਔਰ ਉਦਘਾਟਨ ਵੀ ਕਰ ਰਹੇ ਆ।
ਮੈਮ, ਪਹਿਲਾਂ ਕਈ ਸਕੂਲਾਂ ਦੇ ਵਿੱਚ ਆਪਾਂ ਵੀ ਗਏ ਹੈਗੇ ਆ, ਕਈ ਸਕੂਲਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਅੱਜ ਤੱਕ ਐਮਐਲਏ ਸਕੂਲਾਂ ਦੇ ਵਿੱਚ ਨਹੀਂ ਕਦੀ ਆਏ ਸੀ, ਕਿਸ ਤਰ੍ਹਾਂ ਦੇਖਦੇ?
ਅ, ਇਹਨੂੰ ਬਦਲਾਵ ਕਹਿੰਦੇ ਆ। ਜਿਵੇਂ ਵਿਰੋਧੀ ਕਹਿ ਦਿੰਦੇ ਆ ਕਿ ਜੀ ਕੀ ਨਵਾਂ ਕਰ ਦਿੱਤਾ, ਕੀ ਨਵਾਂ ਬਦਲਾਵ ਆਇਆ, ਇਹਨੂੰ ਬਦਲਾਵ ਕਹਿੰਦੇ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਚਾਹੇ ਉਹ ਮਿਨਿਸਟਰ ਨੇ, ਚਾਹੇ ਮੁੱਖ ਮੰਤਰੀ ਆਪ ਨੇ, ਉਹ ਸਾਰੇ ਦੇ ਸਾਰੇ ਜਨਤਾ ਦੇ ਸੇਵਾਦਾਰ ਨੇ, ਹਰ ਵੇਲੇ ਲੋਕਾਂ ਦੇ ਵਿੱਚ ਰਹਿਣ ਵਾਲੇ ਨੇ। ਔਰ ਸਕੂਲਾਂ ਦੇ ਵਿੱਚ ਜਾਣਾ ਸਾਡਾ ਲਾਜ਼ਮੀ ਸੀ। ਸਕੂਲਾਂ ਦੇ ਵਿੱਚ ਲ- ਜਾਣਾ ਵਿਧਾਇਕਾਂ ਦਾ, ਮੰਤਰੀਆਂ ਦਾ ਲਾਜ਼ਮੀ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦਾ ਭਵਿੱਖ ਜਿਹੜਾ ਉਹ ਇਹਨਾਂ ਹੀ ਸਕੂਲਾਂ ਦੇ ਵਿੱਚ ਆ ਔਰ ਇਸ ਤੋਂ ਇੱਥੋਂ ਹੀ ਪੰਜਾਬ ਦਾ ਭਵਿੱਖ ਜਿਹੜਾ ਉਹ ਸੁਰੱਖਿਅਤ ਹੋਣਾ, ਇੱਥੋਂ ਹੀ ਬੱਚਿਆਂ ਨੇ ਨਵੀਂ ਸੇਧ ਲੈਣੀ ਆ, ਇੱਥੋਂ ਹੀ ਸਾਡੇ ਡਾਕਟਰ, ਇੰਜੀਨੀਅਰ ਤੇ ਯੂਥ ਨੇ ਜਿਹੜਾ ਅ, ਉਹ ਉਹ ਦੁਨੀਆ ਦੇ ਵਰਲਡ ਲੈਵਲ ਦੇ ਗਲੋਬਲ ਜਿਹੜਾ ਮੁਕਾਬਲੇਬਾਜ਼ ਬਣਨਾ।
ਮੈਮ, ਕਈ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਤੁਸੀਂ ਜਦੋਂ ਵਿਜ਼ਿਟ ਕੀਤਾ ਅੱਜ, ਕਈਆਂ ਨੇ ਤੁਹਾਨੂੰ ਕੋਈ ਪ੍ਰ- ਸਮੱਸਿਆ ਵੀ ਦੱਸੀਆਂ ਹੋਣਗੀਆਂ, ਕਿੰਨੀਆਂ ਕੁ ਸਮੱਸਿਆ ਆ ਰਹੀਆਂ ਸਕੂਲਾਂ 'ਚ?
ਮੈਂ ਇਹ ਕਹਿੰਦੀ ਕਿ ਨਾ ਦੇ ਬਰਾਬਰ ਜਿਹੜਾ ਹੁਣ ਅੱਜ ਦਾ, ਕਿਉਂਕਿ ਜਦੋਂ ਮੈਂ ਪਹਿਲਾਂ ਜਾਂਦੀ ਸੀ, ਮੈਂ ਮੈਂ ਆਪਣੀ ਇਲੈਕਸ਼ਨ ਦੌਰਾਨ ਵੀ ਸਕੂਲਾਂ ਦੇ ਵਿੱਚ ਗਈ ਹਾਂ, ਇਲੈਕਸ਼ਨ ਤੋਂ ਬਾਅਦ ਵੀ ਤੁਰੰਤ ਵੀ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਰਹੇ ਹਾਂ। ਸਟਾਫ ਦੀ ਕਮੀ ਨਾਲ ਲੋਕ ਜੂਝਦੇ ਸੀ, ਸਕੂਲ ਦੀ ਦਿੱਖ ਕਿਸੇ ਕੰਮ ਦੀ ਨਹੀਂ ਸੀ, ਸਕੂਲ ਦੇ ਗੇਟ ਹੈ ਨਹੀਂ ਸੀ, ਸਕੂਲ ਦੇ ਚਾਰ ਦੀਵਾਰੀਆਂ ਟੁੱਟੀਆਂ ਫੁੱਟੀਆਂ ਸੀ, ਸਕੂਲਾਂ ਦੇ ਵਿੱਚ ਪਸ਼ੂ ਅੰਦਰ ਜਾਂਦੇ ਸੀ, ਸਕੂਲਾਂ ਦੇ ਵਿੱਚ ਲੈਬ ਨਾਂ ਦੀ ਕੋਈ ਚੀਜ਼ ਨਹੀਂ ਸੀ, ਲਾਇਬ੍ਰੇਰੀਆਂ ਦਾ ਕੋਈ ਥਹੁ ਟਿਕਾਣਾ ਹੈ ਨਹੀਂ ਸੀ। ਔਰ ਬਹੁਤ ਸਾਰੀਆਂ ਐਸੀ ਚੀਜ਼ਾਂ, ਵਾਈਫਾਈ ਤੁਸੀਂ ਦੇਖੋ, ਟੈਕਨੋਲੋਜੀ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ। ਸਤਾਰਾਂ ਵੀਹ ਦੇ ਵਿੱਚੋਂ ਸਤਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਵਾਈਫਾਈ ਚੱਲ ਰਹੇ ਆ ਔਰ ਮੈਨੂੰ ਕੋਈ ਖਾਸ ਸਮੱਸਿਆ ਜਿਹੜੀ ਆ ਕਿਸੇ ਸਕੂਲ ਦੇ ਵਿੱਚੋਂ ਇੱਦਾਂ ਨਹੀਂ ਕਿਹਾ ਗਿਆ ਕਿ ਆਹ ਦੇਖੋ ਜੀ, ਅਸੀਂ ਤਾਂ ਮਰ ਗਏ, ਲੁੱਟੇ ਗਏ, ਜਿਵੇਂ ਪਹਿਲਾਂ ਸਾਨੂੰ ਸੁਣਨ ਨੂੰ ਮਿਲਦਾ ਸੀ। ਇੱਦਾਂ ਦੀ ਕੋਈ ਸਮੱਸਿਆ ਜਿਹੜੀ ਆ ਸਕੂਲਾਂ ਦੇ ਵਿੱਚ ਨਜ਼ਰ ਨਹੀਂ ਆਈ ਔਰ ਬਹੁਤ ਸੋਹਣਾ ਚੱਲ ਰਿਹਾ ਸਾਰਾ।
ਲਗਾਤਾਰ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਚੱਲਦਾ ਰਹੇਗਾ?
ਬਿਲਕੁਲ ਲਗਾਤਾਰ ਚੱਲੇਗਾ ਔਰ ਕੋਸ਼ਿਸ਼ ਕੀਤੀ ਜਾਊ ਕਿ ਹਰ ਸਕੂਲ ਦੇ ਵਿੱਚ, ਹਲਕੇ ਦੇ ਸਕੂਲ ਦੇ ਵਿੱਚ ਜਾਇਆ ਜਾਵੇ, ਖਾਸ ਕਰਕੇ ਉਹਨਾਂ ਸਕੂਲਾਂ ਦੇ ਵਿੱਚ ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਸੀ ਔਰ ਜਿਨ੍ਹਾਂ ਦੀ ਹਾਲਤ ਸੁਧਾਰੀ ਗਈ ਆ, ਉਹਨਾਂ ਦੇ ਵਿੱਚ ਲਗਾਤਾਰ ਜਾਇਆ ਜਾਏਗਾ।